ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਬੁੱਧ ਦੀ ਗੱਲ ਕਰਾਂਗੇ ਆਪਾਂ, ਤੀਜੇ ਰਾਸ਼ੀ, ਕਾਲ ਪੁਰਸ਼ ਦੀ ਤੀਜੀ ਰਾਸ਼ੀ, ਜਿਸ ਦਾ ਨਾਮ ਹੈ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਜੈਮਿਨੀ। ਜੈਮਿਨੀ ਮਿਥੁਨ ਰਾਸ਼ੀ ਵਾਲੇ ਕਿਸ ਤਰ੍ਹਾਂ ਦੇ ਹੁੰਦੇ ਆ, ਕਿਹੜੇ ਅੱਖਰ ਤੋਂ ਤੇ ਲਗਨ ਤੋਂ? ਅਸਲ 'ਚ ਤਿੰਨ ਨੰਬਰ ਤੋਂ ਜਿਨ੍ਹਾਂ ਦਾ ਜਨਮ ਹੁੰਦਾ, ਜਿਹਦੇ ਉੱਤੇ ਲਗਨ ਲਿਖਿਆ ਜਾਵੇ, ਉਸ ਅਨੁਸਾਰ ਹੀ ਸਾਡੀ ਬਾਡੀ ਦਾ ਸਟਰਕਚਰ ਬਣਦਾ ਹੈ, ਉਸ ਮੁਤਾਬਕ ਹੀ ਸਾਡੀ ਸੋਚ ਬਣਦੀ ਹੈ। ਜਿੱਥੇ ਜਿੱਥੇ ਜਿਹੜਾ ਗ੍ਰਹਿ ਬੈਠ ਜਾਂਦਾ ਹੈ, ਜਿੱਦਾਂ ਜਿਹੜਾ ਸੁੱਖ ਸਥਾਨ 'ਚ ਬੈਠਾ ਹੈ, ਉਦਾਂ ਦੇ ਹੀ ਸਾਨੂੰ ਜ਼ਿੰਦਗੀ 'ਚ ਸੁੱਖ ਮਿਲਦੇ ਆ। ਜਿਹੜੇ ਵਿਰੋਧੀ ਘਰ ਵਿੱਚ ਅਸੀਂ ਵੀ ਬੈਠ ਜਾਈਏ ਤਾਂ ਸਮਝ ਲਓ ਸਾਰੀ ਉਮਰ ਸਾਨੂੰ ਵਿਰੋਧੀਆਂ ਦਾ ਹੀ ਸਾਹਮਣਾ ਕਰਨਾ ਪੈਂਦਾ ਹੈ, ਤੇ ਅਗਰ ਅਸੀਂ ਕਰਜ਼ੇ ਸਥਾਨ ਵਿੱਚ ਚਲੇ ਜਾਈਏ ਤਾਂ ਬਸ ਸਾਰੀ ਉਮਰ ਕਰਜ਼ਾ ਹੀ ਲਾਹੁੰਦੇ ਫਿਰਦੇ ਆ। ਸੱਚ ਹੈ ਜੀ, ਜੋਤਿਸ਼ ਦਾ ਮਤਲਬ ਹੈ ਜੋ ਤਿਥੀਆਂ ਤੇ ਗ੍ਰਹਿਾਂ ਦੇ ਹਿਸਾਬ ਕਿਤਾਬ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਜਿਉਂਦੇ ਹਾਂ। ਬਦਲਿਆ ਕੁਝ ਨਹੀਂ ਜਾ ਸਕਦਾ, ਪਰ ਆਪਣੇ ਆਪ ਨੂੰ ਬਦਲ ਕੇ ਗ੍ਰਹਿਾਂ ਮੁਤਾਬਕ ਚੱਲ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਬੜੇ ਸੌਖੇ ਕਰ ਸਕਦੇ ਹਾਂ। ਭੁੱਲ ਜਾਓ ਕੋਈ ਤੁਹਾਡੇ ਦੁੱਖਾਂ ਨੂੰ ਘੱਟ ਸਕ ਕਰ ਸਕਦਾ, ਕਰ ਸਕਦੇ ਹੋ ਤਾਂ ਸਿਰਫ ਤੁਸੀਂ। ਉਹ ਕਿੱਦਾਂ? ਸਮਝ ਕੇ ਆਪਣੇ ਆਪ ਨੂੰ, ਬਈ ਮੈਂ ਤੇ ਆਹ ਚੀਜ਼ ਹਾਂ ਤੇ ਮੈਂ ਆਹੀ ਕਰਨ ਤੇ ਮੈਨੂੰ ਮੇਰੀਆਂ ਪਰੇਸ਼ਾਨੀਆਂ ਦਾ ਹੱਲ ਮਿਲ ਸਕਦਾ ਹੈ, ਤੇ ਉਹ ਕਰੋਗੇ ਤਾਂ ਕਿਉਂ ਕੌਣ ਦੁਖੀ ਕਰ ਰਿਹਾ ਤੁਹਾਨੂੰ? ਇਹ ਕੁਦਰਤ, ਇਹ ਪਰਮਾਤਮਾ, ਕੀ ਇਹ ਸਾਡਾ ਦੁਸ਼ਮਣ ਹੈ? ਇਹ ਕਿਉਂ ਦੁਖੀ ਕਰ ਰਿਹਾ? ਬਿਲਕੁਲ ਨਹੀਂ ਕਰ ਰਿਹਾ। ਤੇ ਆਪਾਂ ਅੱਜ ਗੱਲ ਕਰਨੀ ਹੈ ਮਿਥੁਨ ਰਾਸ਼ੀ ਵਾਲਿਆਂ ਦੀ, ਸਮਝਣਾ ਹੈ ਇਸ ਰਾਸ਼ੀ ਵਾਲੇ ਲਗਨ ਵਾਲੇ ਕਿਸ ਤਰ੍ਹਾਂ ਦੇ ਹੁੰਦੇ ਨੇ। ਇਸ ਦਾ ਮਾਲਕ ਬੁੱਧ ਹੈ ਜੀ, ਤੇ ਵਾਯੂ ਪੁਰਸ਼ ਦੀ ਰਾਸ਼ੀ ਦਾ ਜੋ ਦੇਖਿਆ ਜਾਵੇ ਤਾਂ ਨਾਮ ਤੋਂ ਇਹਨਾਂ ਦੇ ਇਹ ਬਹੁਤ ਹੀ ਜ਼ਿਆਦਾ ਅੱਛੇ ਤੇ ਸਮਝਦਾਰ ਮੰਨੇ ਜਾਂਦੇ ਆ। ਕ ਤੇ ਘ, ਮਤਲਬ ਕੱਕੇ ਤੋਂ ਤੇ ਘ ਤੋਂ, ਗੱਗੇ ਤੋਂ, ਉਹ ਵਾਲਾ ਗੱਗਾ ਨਹੀਂ ਜਿਹੜਾ ਉਹ ਕੁੰਭ ਰਾਸ਼ੀ ਦਾ ਮੰਨਿਆ ਜਾਂਦਾ ਹੈ। ਘ ਛ, ਛ ਤੋਂ ਨਾਂ ਇਹਨਾਂ ਦਾ ਸ਼ੁਰੂ ਹੁੰਦਾ ਹੈ। ਔਰ ਬਹਿਸਬਾਜ਼ੀ ਕਰਨ ਦੀ ਥੋੜੀ ਜਿਹੀ ਆਦਤ ਹੁੰਦੀ ਹੈ, ਕਿਉਂਕਿ ਤੀਜਾ ਖਾਨਾ ਹੈ। ਤੀਜਾ ਖਾਨਾ ਪਰਾਕਰਮ ਦਾ ਵੀ ਹੈ, ਬੁੱਧ ਦਾ ਹੈ, ਤੇ ਬੁੱਧ ਬੁੱਧੀ ਦਾ, ਦਿਮਾਗ ਨਾਲ ਜ਼ਿਆਦਾ ਚੱਲਦੇ ਆ। ਕਰਨਾ ਕੁਝ ਪਵੇ ਨਾ, ਬਸ ਦਿਮਾਗ ਤੋਂ ਬੈਠੇ ਬੈਠੇ ਘੋੜੇ ਭਜਾ ਕੇ ਅਸੀਂ ਆਹ ਚੀਜ਼ ਕਰ ਲਈਏ। ਯਾਨੀ ਕਿ ਜਿਸ ਤਰ੍ਹਾਂ ਕਿ ਸੋਸ਼ਲ ਮੀਡੀਆ ਨਾਲ ਸੰਬੰਧ ਰੱਖਦੇ ਨੇ ਲੋਕ, ਮੋਬਾਈਲ ਕੰਪਿਊਟਰ ਜ਼ਿਆਦਾ ਕਰਦੇ ਆ, ਅਕਾਊਂਟਸ ਜ਼ਿਆਦਾ ਕਰਦੇ ਆ ਮਿਥੁਨ ਰਾਸ਼ੀ ਵਾਲੇ। ਔਰ ਇਸਤਰੀ ਪੁਰਸ਼ ਹੋਣ ਕਰਕੇ, ਮਤਲਬ ਇਸਤਰੀ ਜਾਤਕ ਗ੍ਰਹਿ ਆ ਇਹ ਬੁੱਧ, ਬੁੱਧ ਮਤਲਬ ਕੰਜਕ, ਕੰਜਕ ਮਤਲਬ ਕੰਨਿਆ, ਤਾਂ ਥੋੜੇ ਜਿਹੇ ਇਮੋਸ਼ਨਲ ਜ਼ਿਆਦਾ ਹੁੰਦੇ ਆ ਤੇ ਮਤਲਬ ਥੋੜੀ ਨੇਚਰ ਸੌਫਟ, ਤੇ ਦੇਖਣ ਨੂੰ ਵੀ ਇਹਨਾਂ ਦੀ ਸਕਿਨ ਥੋੜੀ ਜਿਹੀ ਸੌਫਟ ਹੁੰਦੀ ਹੈ, ਹਾਰਡ ਜੇ ਨਹੀਂ ਹੁੰਦੇ ਜਿਵੇਂ ਵ੍ਰਿਸ਼ਚਿਕ ਤੇ ਮੇਸ਼ ਲਗਨ ਵਾਲੇ ਹੁੰਦੇ ਆ, ਤਾਂ ਇਹ ਥੋੜੇ ਜਿਹੇ ਸੌਫਟ ਹੀ ਮੰਨੇ ਜਾਂਦੇ ਆ। ਕੁਝ ਗੱਲਾਂ ਇਹਨਾਂ ਦੇ ਨਾਲ ਜੋ ਜਿੱਦਾਂ ਮੈਥ 'ਚ ਜਾਂਦੇ ਆ, ਲਾ ਲਾ ਕਰਦੇ ਆ, ਤਾਂ ਕੁਝ ਗੱਲਾਂ ਕਿਉਂਕਿ ਤੀਜੇ ਖਾਨੇ ਦਾ ਮਾਲਕ ਇਹਨਾਂ ਦੇ ਸੂਰਜ ਹੈ, ਤਾਂ ਜਿਹੜੇ ਤਿੰਨ ਚਾਰ ਤੇ ਪੰਜ ਪਰਾਕਰਮ, ਤਾਂ ਇਹਨਾਂ ਦੇ ਭਾਈ ਭੈਣ ਕਾਫੀ ਤਰੱਕੀ ਕਰ ਜਾਂਦੇ ਆ, ਅੱਛੇ ਰਹਿੰਦੇ ਆ। ਇਹ ਲੋਕ ਸਰੀਰਕ ਤੌਰ ਤੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਕੰਮ ਕਰਨਾ ਘੱਟ ਪਸੰਦ ਕਰਦੇ ਆ, ਆਪਣੇ ਦਿਮਾਗ ਨਾਲ ਜ਼ਿਆਦਾ ਚੱਲਦੇ ਆ। ਦੇਵਤਾ ਦੇਖਿਆ ਜਾਵੇ ਤਾਂ ਦੁਰਗਾ ਮਾਤਾ ਦੀ ਇਹਨਾਂ ਨੂੰ ਉਪਾਸਨਾ ਕਰਨੀ ਚਾਹੀਦੀ ਹੈ। ਪ੍ਰੇਮ ਸੰਬੰਧ ਤੇ ਲੜਾਈ ਝਗੜੇ ਤੋਂ ਥੋੜਾ ਦੂਰ ਹੀ ਰਹਿ ਕੇ ਸਮਝਦਾਰੀ ਨਾਲ ਬੋਲ ਕੇ ਤੇ ਇਮੋਸ਼ਨਲੀ ਤੌਰ ਤੇ ਆਪਣਾ ਕੰਮ ਕੱਢ ਲੈਂਦੇ ਆ।
ਬੁੱਧ ਪੰਛੀ ਦਾ ਵੀ ਕਾਰਕ ਹੈ, ਤਾਂ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਨੂੰ ਪੰਛੀਆਂ ਨੂੰ ਕੁਝ ਨਾ ਕੁਝ ਹਮੇਸ਼ਾ ਪਾਉਂਦੇ ਰਹਿਣਾ ਚਾਹੀਦਾ ਹੈ। ਮਿਥੁਨ ਹੀ ਇਹੋ ਜਿਹੀ ਰਾਸ਼ੀ ਹੈ ਜਿਸ ਦੇ ਵਿਅਕਤੀਤਵ ਦੇ ਨਰ ਅਤੇ ਮਾਦਾ ਦਾ ਜੋੜਾ ਮਿਲਾਇਆ ਗਿਆ। ਮਤਲਬ ਮਿਥੁਨ ਤੁਸੀਂ ਉਹ ਚੀਜ਼ ਦੇਖੋਗੇ ਨਾ ਕਿ ਕਿਸ ਤਰ੍ਹਾਂ ਦਾ ਸਾਈਨ ਬਣਿਆ ਹੋਇਆ ਹੈ, ਤਾਂ ਇਹੀ ਹੈ ਕਿ ਪੁਰਸ਼ ਦੇ ਹੱਥ 'ਚ ਸੁੰਦਰ ਜਿਹੀ ਖੋਟੀ ਹੈ ਤੇ ਜਿਸ ਦੇ ਸਿਰ ਤੇ ਇੱਕ ਮੁੱਠਾ ਬਣਿਆ ਹੋਇਆ ਨਾ, ਇਦਾਂ ਦਾ ਸਾਈਨ ਹੈ, ਤੇ ਔਰਤ ਦੇ ਹੱਥ 'ਚ ਵੀਣਾ ਜਿਹੀ ਫੜੀ ਹੋਈ ਹੈ ਤੇ ਜਿਹਨੂੰ ਵਜਾਤੇ ਹੋਏ ਵੈ ਵਜਾ ਰਹੀ ਹੈ, ਮਤਲਬ ਦਿਖ ਰਿਹਾ ਉਦਾਂ ਦਾ ਸਾਈਨ ਜਿਹਾ, ਹਨਾ। ਇਹ ਮਤਲਬ ਘੋੜੇ ਦਾ ਕਾਰਕ ਵੀ ਮੰਨਿਆ ਜਾਂਦਾ ਮਿਥੁਨ ਰਾਸ਼ੀ। ਦੇਖੋ ਇੱਕ ਘੋੜੇ ਜਿਹੀ ਦੀ ਸ਼ੇਪ ਵੀ ਬਣਦੀ ਹੈ। ਟਿਕ ਕੇ ਬੈਠਣਾ ਸੰਭਵ ਨਹੀਂ ਹੁੰਦਾ ਇਹਨਾਂ ਦੇ ਲਈ, ਦਿਮਾਗ ਇਹਨਾਂ ਦਾ ਹਮੇਸ਼ਾ ਚੱਲਦਾ ਰਹਿੰਦਾ, ਘੋੜੇ ਵਾਂਗੂ ਦਿਮਾਗ ਚੱਲਦਾ ਹੈ, ਹਨਾ। ਤਾਂ ਇਹ ਨੌਕਰੀ ਦੇ ਨਾਲ ਨਾਲ ਕੋਈ ਸਾਈਡ ਬਿਜ਼ਨਸ ਕਰਨਾ ਇਹਨਾਂ ਨੂੰ ਬੜਾ ਪਸੰਦ ਹੁੰਦਾ ਹੈ ਕਿ ਠੀਕ ਹੈ ਆਹ ਕੰਮ ਤੇ ਕਰ ਰਹੇ ਹਾਂ ਤੇ ਹੁਣ ਇਹਦੇ ਨਾਲ ਇੱਕ ਆਹ ਵੀ ਕਰ ਲੈਂਦੇ ਹਾਂ ਤੇ ਇਹਦੇ ਨਾਲ ਇੱਕ ਆਹ ਵੀ ਕਰ ਲਿਆ। ਇਦਾਂ ਦਾ ਚੰਚਲ ਮਨ ਦੇ ਕਾਰਕ ਹੁੰਦੇ ਆ ਤੇ ਵਧੀਆ ਕੰਮ ਕਰਦੇ ਆ, ਵਧੀਆ ਇਨਸਾਨ ਹੁੰਦੇ ਨੇ। ਚਲੋ ਸਾਰੇ ਹੀ ਵਧੀਆ ਇਨਸਾਨ ਹੁੰਦੇ ਆ। ਗੱਲ ਇਹ ਹੈ ਕਿ ਅਗਰ ਸਾਡਾ ਮਿਥੁਨ ਲਗਨ ਹੈ ਤੇ ਬੁੱਧ ਦਾ ਮਾਲ ਲਗਨ ਦਾ ਮਾਲਕ ਕਿੱਥੇ ਬੈਠਾ ਹੈ ਤੇ ਇਹ ਸਾਲ ਇਹਨਾਂ ਰਾਸ਼ੀਆਂ ਵਾਲਿਆਂ ਲਈ ਵੀਹ ਸੌ ਪੱਚੀ ਕੀ ਲੈ ਕੇ ਆਇਆ ਹੈ, ਕਿਹੜਾ ਗ੍ਰਹਿ ਰਾਸ਼ੀ ਪਰਿਵਰਤਨ ਕਰਕੇ ਇਹਨਾਂ ਨੂੰ ਸ਼ੁਭ ਕਰ ਰਿਹਾ, ਤਾਂ ਉਹ ਤੁਹਾਨੂੰ ਦੱਸਦੇ ਹਾਂ। ਬੜੀ YouTube ਤੇ ਤੁਸੀਂ ਰੌਲਾ ਸੁਣਿਆ ਹੋਣਾ ਕਿ ਕੁਝ ਰਾਸ਼ੀਆਂ ਲਈ ਬੜਾ ਵਧੀਆ ਤੇ ਕੁਝ ਲਈ ਖਰਾਬ। ਕਿਸੇ ਲਈ ਖਰਾਬ ਨਹੀਂ ਹੈ, ਬਹੁਤ ਵਧੀਆ ਸਾਰਿਆਂ ਲਈ ਹੈ ਅਗਰ ਉਹ ਆਪਣੀ ਰਾਸ਼ੀ ਨੂੰ ਸਮਝ ਕੇ, ਆਪਣੇ ਗ੍ਰਹਿਾਂ ਨੂੰ ਸਮਝ ਕੇ ਉਸ ਅਨੁਸਾਰ ਚੱਲਦੇ ਆ। ਨਾ ਵਧੀਆ ਤੇ ਨਾ ਘਟੀਆ, ਇਹ ਸਾਡੇ ਹੱਥ 'ਚ ਹੈ ਆਪਣੇ ਸਟਾਰ ਨੂੰ ਵਧੀਆ ਕਰਨਾ। ਜਿਨ੍ਹਾਂ ਦਾ ਵਧੀਆ ਹੈ ਉਹਨਾਂ ਦਾ ਕੋਈ ਛੱਪੜ ਨਹੀਂ ਪਾੜਨ ਵਾਲਾ, ਕੋਈ ਉਹਨਾਂ ਦੇ ਘਰ ਬੋਰੀਆਂ ਕਿਸੇ ਚੀਜ਼ ਦੀਆਂ ਸਿੱਟਣ ਨਹੀਂ ਵਾਲਾ, ਤੇ ਜਿੰਨਾ ਕੁ ਦਿਮਾਗ ਚੱਲਦਾ, ਜਿੰਨੀ ਕੁ ਮਿਹਨਤ ਕਰੋਗੇ ਉਨਾ ਕੁ ਫਲ ਮਿਲੇਗਾ। ਬਸ ਨੁਕਸਾਨ ਤੋਂ ਬਚਣਾ ਤਾਂ ਆਪਣੇ ਸਟਾਰਾਂ ਨੂੰ ਸਮਝੋ, ਆਪਣੇ ਆਪ ਨੂੰ ਸਮਝੋ, ਆਪਣੇ ਸਿਤਾਰਿਆਂ ਨੂੰ ਸਮਝੋ। ਲੌਜਿਕ ਇਹਦੇ ਵਿੱਚ ਹੀ ਹੈ। ਸੱਚ ਜਾਣੋ, ਵਹਿਮ ਤੋਂ ਬਚੋ ਤੇ ਆਪਣੇ ਆਪ ਨੂੰ ਸਮਝ ਕੇ ਉਸ ਅਨੁਸਾਰ ਚੱਲੋ। ਹੁਣ ਮਿਥੁਨ ਰਾਸ਼ੀ ਵਾਲੇ, ਮਿਥੁਨ ਲਗਨ ਵਾਲੇ ਸੁਣੋ, ਸਭ ਤੋਂ ਵਧੀਆ ਹੋਣ ਵਾਲਾ ਹੈ ਤੁਹਾਡਾ ਤਕਰੀਬਨ ਬ੍ਰਹਿਸਪਤ ਚੇਂਜ ਹੋ ਰਿਹਾ ਚੌਦਾਂ ਮਈ ਤੋਂ ਤੁਹਾਡੇ ਲਗਨ ਚ ਆ ਰਿਹਾ। ਤਿੰਨ ਨੰਬਰ ਦੇ ਵਿੱਚ ਬ੍ਰਹਿਸਪਤ ਲਗਨ ਚ ਬੈਠ ਜਾਏਗਾ। ਜਿਨ੍ਹਾਂ ਦੀ ਰਾਸ਼ੀ ਹੈ, ਜਿਨ੍ਹਾਂ ਦੇ ਚੰਦਰ ਰਾਸ਼ੀ ਮਿਥੁਨ ਹੈ, ਉਹਨਾਂ ਦੇ ਬ੍ਰਹਿਸਪਤ ਚੰਦਰ ਦਾ ਗੱਜ ਕੇਸਰੀ ਯੋਗ ਬਣੇਗਾ। ਜਿਨ੍ਹਾਂ ਦਾ ਲਗਨ ਬ੍ਰਹਿਸਪਤ ਤੋਂ ਹੈ, ਉਹਨਾਂ ਦੇ ਬ੍ਰਹਿਸਪਤ ਲਗਨ ਚ ਮਿਥੁਨ ਲਗਨ ਹੈ ਜਿਨ੍ਹਾਂ ਦਾ, ਉਹਨਾਂ ਦਾ ਬ੍ਰਹਿਸਪਤ ਲਗਨ ਚ ਆ ਜਾਏਗਾ ਮਿਥੁਨ ਲਗਨ ਵਿੱਚ, ਠੀਕ ਹੈ। ਔਰ ਇਹ ਇੱਥੇ ਬੈਠ ਕੇ, ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ, ਤਿੰਨ ਚਾਰ ਗ੍ਰਹਿ ਜੋ ਰਾਸ਼ੀ ਪਰਿਵਰਤਨ ਕਰ ਰਹੇ ਆ, ਰਾਹੂ, ਕੇਤੂ ਤੇ ਸ਼ਨੀ ਤੇ ਬ੍ਰਹਿਸਪਤ, ਕੀ ਕੀ ਪ੍ਰਭਾਵ ਪਾਉਣਗੇ। ਸਭ ਤੋਂ ਬੈਸਟ ਮਿਥੁਨ ਰਾਸ਼ੀ ਵਾਲਿਆਂ ਲਈ ਬ੍ਰਹਿਸਪਤ ਹੋ ਰਿਹਾ, ਕਿਉਂ ਇੱਥੇ ਬੈਠ ਕੇ ਉਹ ਸੱਤਵੇਂ ਖਾਨੇ ਨੂੰ ਦੇਖੇਗਾ, ਪੂਰਨ ਦ੍ਰਿਸ਼ਟੀ ਬ੍ਰਹਿਸਪਤ ਦੀ ਆਪਣੇ ਸਾਹਮਣੇ ਵਾਲੀ ਰਾਸ਼ੀ ਤੇ ਪਏਗੀ, ਤਾਂ ਵਿਆਹ ਸ਼ਾਦੀ ਲਈ ਇਹ ਸਾਲ ਮਿਥੁਨ ਲਗਨ ਮਿਥੁਨ ਰਾਸ਼ੀ ਵਾਲਿਆਂ ਲਈ ਬਹੁਤ ਬੈਸਟ ਜਾਣ ਵਾਲਾ ਹੈ। ਉਸ ਤੋਂ ਵੀ ਬੈਸਟ ਜਾਣ ਵਾਲਾ ਹੈ ਜਿਨ੍ਹਾਂ ਦੇ ਕੋਈ ਸਤਵਾਂ ਖਾਨਾ, ਯਾਨੀ ਆਪਣਾ ਕੰਮਕਾਰ ਬਿਜ਼ਨਸ ਕਰਨਾ ਚਾਹੁੰਦੇ ਸੀ, ਕੋਈ ਮੈਰਿਜ 'ਚ ਰੌਲਾ ਪਿਆ ਸੀ, ਕੋਈ ਹੋਰ ਉਲਝੇਵੇਂ ਚੱਲੇ ਸੀ, ਤਾਂ ਉਹ ਹੁਣ ਤੁਹਾਡੇ ਇਸ ਸਾਲ ਖਤਮ ਹੋਣ ਦੇ ਕਾਫੀ ਕਾਫੀ ਅਸਾਰ ਤੁਹਾਨੂੰ ਨਜ਼ਰ ਆਉਣਗੇ। ਤੇਰਾਂ ਮਹੀਨੇ ਬ੍ਰਹਿਸਪਤ ਤੁਹਾਡੇ ਲਗਨ 'ਚ ਬੈਠੇਗਾ ਤੇ ਉਸ ਤੋਂ ਬਾਅਦ ਅੱਗੇ ਜਾ ਕੇ ਉੱਚ ਦਾ ਹੋ ਜਾਏਗਾ, ਜੋ ਅਗਲੇ ਸਾਲ ਮੈਂ ਤੁਹਾਨੂੰ ਦੱਸੂੰਗੀ ਕਿ ਉੱਚ ਦਾ ਬ੍ਰਹਿਸਪਤ ਦੂਜੇ ਤੁਹਾਡੇ ਹੀ ਰਾਸ਼ੀ ਲਈ ਕੀ ਕਰੇਗਾ।
ਦੂਜੀ ਗੱਲ ਆਪਾਂ ਕਰੀਏ ਤਾਂ ਦੂਜੀ ਜੋ ਮੇਨ ਗੱਲ ਇਹ ਆ ਕਿ ਬ੍ਰਹਿਸਪਤ ਨੂੰ ਇੱਥੇ ਬੈਠ ਕੇ ਸ਼ੁਭ ਤੁਹਾਡੇ ਲਈ ਅਸਰ ਕਰੇ ਤਾਂ ਬਜ਼ੁਰਗਾਂ ਦਾ ਆਦਰ ਸਤਿਕਾਰ ਇਸ ਸਾਲ ਕਰਦੇ ਰਹੋ, ਤਾਂ ਕਿ ਬ੍ਰਹਿਸਪਤ ਤੁਹਾਡਾ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਨਾ ਕਰ ਸਕੇ, ਕਿਉਂਕਿ ਬ੍ਰਹਿਸਪਤ ਉੱਥੇ ਹੀ ਖੁਸ਼ ਹੁੰਦਾ ਜਦੋਂ ਤੁਸੀਂ ਆਪਣੇ ਵਿਰਸੇ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਦੇ ਹੋ, ਉਹਨਾਂ ਦਾ ਆਦਰ ਸਤਿਕਾਰ ਕਰਦੇ ਹੋ, ਬਜ਼ੁਰਗਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਂਦੇ ਹੋ, ਤਾਂ ਸਮਝੋ ਬ੍ਰਹਿਸਪਤ ਖੁਸ਼। ਲਗਨ 'ਚ ਬ੍ਰਹਿਸਪਤ ਹੈ, ਸਾਹਮਣੇ ਦੇਖ ਰਿਹਾ ਹੈ, ਬਲੇਸਿੰਗ ਦੇ ਰਿਹਾ, ਸੱਤਵੇਂ ਖਾਨੇ ਦੇ ਲਈ ਬਹੁਤ ਸ਼ੁਭ। ਬਿਜ਼ਨਸ, ਕੰਮਕਾਰ, ਵਪਾਰ, ਸ਼ਾਦੀ, ਦੁਕਾਨਦਾਰੀ, ਹਰ ਕਿਸੇ ਲਈ ਇੱਥੇ ਬੈਠ ਕੇ ਬ੍ਰਹਿਸਪਤ ਤੁਹਾਨੂੰ ਕਾਫੀ ਅੱਛੀ ਐਨਰਜੀ ਦੇਣ ਵਾਲਾ ਹੈ। ਠੀਕ ਨਾਲ ਆਪਾਂ ਗੱਲ ਕਰੀਏ ਤੁਹਾਡੇ ਲਗਨ ਦੇ ਮਾਲਕ ਤੇ ਤੁਹਾਡੇ ਲਗਨ ਦੀ ਰਾਸ਼ੀ ਜੋ ਹੈ ਬੁੱਧ, ਤਾਂ ਬੁੱਧ ਜੋ ਹੈ ਇਸ ਸਾਲ ਚਾਰ ਸ਼ੁਰੂਆਤ ਤੋਂ ਹੀ, ਇਸ ਸਾਲ ਦੀ ਸ਼ੁਰੂਆਤ ਤੋਂ ਹੀ ਜੋ ਹੈ ਸੱਤਵੇਂ ਖਾਨੇ ਵਿੱਚ ਆਏਗਾ ਬੁੱਧ ਚਾਰ ਜਨਵਰੀ ਨੂੰ। ਸੱਤਵੇਂ ਖਾਨੇ ਵਿੱਚ ਸੂਰਜ ਬੁੱਧ ਨਾਲ ਜੁਤੀ ਬਣਾਏਗਾ, ਬਹੁਤ ਅੱਛਾ ਕਰੇਗਾ। ਕੋਈ ਨਵੀਂ ਡੀਲ ਹੋਣ ਵਾਲੀ ਹੈ ਤੁਹਾਡੀ, ਕੋਈ ਘਰ ਮਕਾਨ ਖਰੀਦਣ ਬਾਰੇ ਸੋਚ ਰਹੇ ਤਾਂ ਉਹ ਵੀ ਹੋ ਜਾਏਗਾ। ਉਸ ਤੋਂ ਬਾਅਦ ਬ੍ਰਹਿਸਪਤ ਨੇ ਆ ਜਾਣਾ ਤੇ ਸਭ ਕੁਝ ਸ਼ੁਭ ਹੁੰਦਾ ਜਾਏਗਾ। ਨਾਲ ਹੀ ਬਚਣ ਵਾਲਾ ਮਹੀਨਾ ਤੁਹਾਡਾ ਕਿਹੜਾ ਰਹੇਗਾ ਸਭ ਤੋਂ, ਜੋ ਤੁਸੀਂ ਥੋੜਾ ਧਿਆਨ ਨਾਲ ਚੱਲਣਾ ਹੈ, ਤਾਂ ਉਹ ਹੈ ਅਗਲਾ ਮਹੀਨਾ, ਯਾਨੀ ਕਿ ਪੰਦਰਾਂ ਫਰਵਰੀ ਤੋਂ ਪੰਦਰਾਂ ਮਾਰਚ ਤੱਕ ਸਿਹਤ ਵਗੈਰਾ ਦਾ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਬੁੱਧ ਤੁਹਾਨੂੰ ਕਾਫੀ ਐਨਰਜੀ ਦੇਵੇਗਾ ਤੇ ਕਾਫੀ ਅੱਛਾ ਤੁਹਾਡਾ ਚੱਲੇਗਾ। ਜਿਉਂ-ਜਿਉਂ ਸ਼ੁੱਕਰ ਰਾਸ਼ੀ ਪਰਿਵਰਤਨ ਕਰਦਾ ਜਾਏਗਾ ਇਹ ਸਾਲ ਵਧੀਆ। ਠੀਕ, ਬਿਜ਼ਨਸ ਕੰਮ ਕਾਰ ਕਰਨ ਵਾਲਿਆਂ ਲਈ ਬ੍ਰਹਿਸਪਤ ਬਹੁਤ ਸ਼ੁਭ ਫਲ ਦੇਵੇਗਾ। ਤੇ ਹੁਣ ਦੂਸਰਾ ਮੇਨ ਗ੍ਰਹਿ ਜੋ ਹੈ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅੱਠਵੇਂ ਤੇ ਨੌਵੇਂ ਖਾਨੇ ਦਾ ਮਾਲਕ ਹੈ ਸ਼ਨੀ, ਜੋ ਦਸਵੇਂ ਖਾਨੇ ਵਿੱਚ ਜਾ ਰਿਹਾ ਹੈ, ਯਾਨੀ ਕਰਮ ਸਥਾਨ ਵਿੱਚ, ਕਿਸਮਤ ਸਥਾਨ ਤੋਂ ਨਿਕਲ ਕੇ ਕਰਮ ਸਥਾਨ ਵਿੱਚ ਢਾਈ ਸਾਲ ਲਈ ਸ਼ਨੀ ਚੱਲੇਗਾ। ਸ਼ਨੀ ਬ੍ਰਹਿਸਪਤ ਦੇ ਘਰ ਵਿੱਚ ਬੈਠੇਗਾ ਤੇ ਤੀਜੀ ਦ੍ਰਿਸ਼ਟੀ ਨਾਲ ਬਾਰ੍ਹਵੇਂ ਖਾਨੇ ਸ਼ੁੱਕਰ ਦੇ ਘਰ ਨੂੰ ਦੇਖੇਗਾ ਤੇ ਨਾਲ ਹੀ ਇੱਥੇ ਬੈਠ ਕੇ ਉਹ ਬੁੱਧ ਦੀ ਹੀ ਰਾਸ਼ੀ ਯਾਨੀ ਸਾਹਮਣੇ ਸੱਤਵੇਂ ਖਾਨੇ ਨੂੰ ਦੇਖੇਗਾ। ਚੇਂਜ ਆਫ ਪਲੇਸ ਹੋ ਸਕਦੀ ਹੈ ਤੁਹਾਡੀ, ਵਿਦੇਸ਼ ਜਾ ਸਕਦੇ ਹੋ ਤੁਸੀਂ। ਕਰਮ ਸਥਾਨ 'ਚ ਬੈਠਾ ਸ਼ਨੀ ਆਪਣੇ ਆਪਣੇ ਹੀ ਸੁਰੰਗ 'ਚ ਬੈਠਾ, ਆਪਣੀ ਖੁੱਡ 'ਚ ਬੈਠਾ ਕਹਿ ਸਕਦੇ, ਸੁਰੰਗ ਨਹੀਂ, ਖੁੱਡ 'ਚ ਬੈਠਾ ਸੱਪ ਦਸਵੇਂ ਮੰਨਿਆ ਗਿਆ ਹੈ। ਤਾਂ ਅਗਰ ਤੁਸੀਂ ਆਪਣਾ ਹੀ ਕੋਈ ਖਾਨਦਾਨੀ ਬਿਜ਼ਨਸ ਕੰਮ ਕਾਜ ਕਰਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਸਕਸੈਸ ਮਿਲੇਗੀ। ਇਹ ਸਾਲ ਤੁਹਾਨੂੰ ਆਪਣੇ ਜੋ ਪੁਰਾਣੇ ਕੰਮ ਨੂੰ ਦੁਬਾਰਾ ਤੋਂ ਚਲਾਉਣ ਦੇ ਲਈ ਬਹੁਤ ਅੱਛਾ ਸਾਲ ਹੈ ਤੁਹਾਡਾ, ਅੱਛਾ ਜਾਏਗਾ। ਇਹ ਸ਼ਨੀ ਵੀ ਇੱਥੇ ਬੈਠ ਕੇ ਤੁਹਾਡੇ ਲਈ ਸ਼ੁਭ ਕਰੇਗਾ। ਤੇ ਹੁਣ ਜਾਣਦੇ ਆਪਾਂ ਰਾਹੂ ਕੇਤੂ ਜੋ ਰਾਸ਼ੀ ਪਰਿਵਰਤਨ ਕਰ ਰਿਹਾ। ਤੁਹਾਡੀ ਰਾਸ਼ੀ ਤੋਂ ਜੋ ਰਾਹੂ ਹੈ ਦਸਵੇਂ ਖਾਨੇ ਤੋਂ ਨਿਕਲ ਕੇ ਤੁਹਾਡੇ ਨੌਵੇਂ ਖਾਨੇ ਯਾਨੀ ਕਿਸਮਤ ਸਥਾਨ ਵਿੱਚ ਜਾਏਗਾ ਤੇ ਪੰਜਵੀਂ ਦ੍ਰਿਸ਼ਟੀ ਨਾਲ ਲਗਨ ਨੂੰ ਦੇਖੇਗਾ। ਦੂਸਰੀ ਗੱਲ ਇਹ ਹੈ ਕਿ ਕੇਤੂ ਤੁਹਾਡੇ ਤੀਸਰੇ ਸਥਾਨ ਵਿੱਚ ਜਾਏਗਾ, ਤੀਸਰੇ ਖਾਨੇ 'ਚ ਬੈਠ ਕੇ ਉਹ ਪੰਜਵੀਂ ਦ੍ਰਿਸ਼ਟੀ ਨਾਲ ਸੱਤਵੇਂ ਖਾਨੇ ਨੂੰ ਦੇਖੇਗਾ, ਤਾਂ ਲਾਈਫ ਸਟਾਈਲ ਵਿੱਚ ਤੁਹਾਡੇ ਕਾਫੀ ਚੇਂਜ ਆਏਗਾ। ਦੂਜਾ, ਜੀਵਨ ਸਾਥੀ ਨਾਲ ਥੋੜਾ ਮਨ ਮੁਟਾਵ ਵੱਧ ਸਕਦਾ ਹੈ, ਬਦਨਾਮੀ ਤੋਂ ਤੁਸੀਂ ਇਸ ਸਾਲ ਬਚਣਾ ਹੈ। ਵੈਸੇ ਸ਼ਨੀ ਤੁਹਾਡਾ ਮਿੱਤਰ ਹੀ ਹੈ ਜਿਸ ਦੇ ਘਰ ਵਿੱਚ ਰਾਹੂ ਨੇ ਬੈਠਣਾ, ਪਰ ਰਾਹੂ ਦੇ ਉਲਝੇਵਿਆਂ ਨੂੰ ਤੇ ਅਸੀਂ ਕਦੇ ਹੀ ਸਮਝ ਪਾਉਂਦੇ ਹਾਂ। ਤਾਂ ਉਸ ਨੂੰ ਸ਼ਾਂਤ ਕਰਨ ਦੇ ਲਈ ਬ੍ਰਹਿਸਪਤ ਨੂੰ ਵੀ ਸ਼ੁਭ ਕਰਨਾ, ਕਿਉਂਕਿ ਬ੍ਰਹਿਸਪਤ ਵੀ ਇੱਥੇ ਬੈਠ ਕੇ ਨੌਵੀਂ ਦ੍ਰਿਸ਼ਟੀ ਨਾਲ ਰਾਹੂ ਨੂੰ ਦੇਖੇਗਾ।
ਤੇ ਰਾਹੂ ਹੈ ਬ੍ਰਹਿਸਪਤ ਨੂੰ ਦੇਖੇਗਾ, ਤਾਂ ਇੱਕ ਦੂਜੇ ਨੂੰ ਨੁਕਸਾਨ ਤਾਂ ਨਹੀਂ ਕਰਨਗੇ, ਪਰ ਫਿਰ ਵੀ ਥੋੜੀ ਸਰੀਰਕ ਪਰੇਸ਼ਾਨੀ ਦੇ ਸਕਦੇ ਇੱਕ ਦੂਜੇ ਦੀ ਦ੍ਰਿਸ਼ਟੀ ਕਰਕੇ। ਤਾਂ ਬਜ਼ੁਰਗਾਂ ਦਾ ਆਦਰ ਸਤਿਕਾਰ, ਪੀਲੇ ਰੰਗ ਦਾ ਕੱਪੜਾ ਆਪਣੇ ਕੋਲ ਧੋ ਕੇ ਰੱਖਣ ਤੇ ਰਾਹੂ ਦਾ ਉਪਾਅ ਹੋ ਜਾਏਗਾ। ਕੇਤੂ ਦਾ ਉਪਾਅ ਤੁਸੀਂ ਕਰ ਸਕਦੇ ਹੋ ਜੀ ਕਦੇ-ਕਦੇ ਬੱਚਿਆਂ ਨੂੰ ਕੇਲੇ ਵੰਡ ਕੇ। ਤਾਂ ਇਹ ਤਾਂ ਹੋ ਗਏ ਚਾਰ ਗ੍ਰਹਿ ਜੋ ਰਾਸ਼ੀ ਪਰਿਵਰਤਨ ਕਰ ਰਿਹਾ, ਉਹਨਾਂ ਦਾ ਤੁਹਾਡੇ ਲਈ ਉਪਾਅ ਦੱਸਿਆ। ਹੁਣ ਸੁਣੋ ਇਹ ਸਾਲ ਵਿਦਿਆਰਥੀਆਂ ਲਈ ਕਿਵੇਂ ਜਾਣ ਵਾਲਾ ਹੈ। ਸੁਣੋ ਜੀ, ਜੇ ਵਿਦਿਆਰਥੀ ਹੋ ਤੁਸੀਂ, ਬੁੱਧ ਤੁਹਾਡੇ ਲਈ ਬੜਾ ਸ਼ੁਭ ਹੋਣ ਵਾਲਾ ਹੈ ਔਰ ਬ੍ਰਹਿਸਪਤ ਲਗਨ 'ਚ ਬੈਠ ਕੇ ਗੂੜ ਗਿਆਨ ਦੀ ਪ੍ਰਾਪਤੀ ਹੋਏਗੀ। ਪੰਜਵੀਂ ਦ੍ਰਿਸ਼ਟੀ ਨਾਲ ਪੰਜਵੇਂ ਖਾਨੇ ਨੂੰ ਦੇਖੇਗਾ ਲਗਨ ਤੋਂ ਬੈਠ ਕੇ ਬ੍ਰਹਿਸਪਤ, ਤੇ ਪੰਜਵਾਂ ਖਾਨਾ ਜੋ ਹੈ ਸ਼ੁੱਕਰ ਦਾ ਹੈ, ਹਨਾ, ਸ਼ੁੱਕਰ ਦੀ ਰਾਸ਼ੀ ਦਾ, ਤਾਂ ਸ਼ੁੱਕਰ ਦੇ ਘਰ 'ਚ ਦੇਖੇਗਾ। ਤਾਂ ਇਹ ਨਹੀਂ ਕਿ ਤੁਸੀਂ ਕਿਸੇ ਚੀਜ਼ ਨੂੰ ਹਲਕੇ 'ਚ ਲੈ ਸਕਦੇ ਹੋ। ਬ੍ਰਹਿਸਪਤ ਦੀ ਬਲੇਸਿੰਗ ਲੈਣੀ ਹੈ ਤਾਂ ਗੂੜ ਗਿਆਨ ਲੈਣਾ ਹੈ ਤਾਂ ਮਿਹਨਤ ਕਰਨੀ ਪਵੇਗੀ। ਮਿਹਨਤ ਅਨੁਸਾਰ ਤੁਹਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਪੇਪਰ ਵਰਕ ਰੁਕਿਆ ਸੀ ਤਾਂ ਤੁਹਾਡਾ ਕਲੀਅਰ ਹੋ ਜਾਏਗਾ, ਬਲੇਸਿੰਗ ਮਿਲੇਗੀ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਔਲਾਦ ਪ੍ਰਾਪਤੀ ਲਈ ਇਹ ਸਾਲ ਬਹੁਤ ਅੱਛਾ ਜਾਣਾ, ਬੱਚਿਆਂ ਲਈ ਵੀ ਤੇ ਬੱਚੇ ਦੀ ਪ੍ਰਾਪਤੀ ਲਈ ਵੀ ਇਹ ਸਾਲ ਵਧੀਆ ਜਾਣ ਵਾਲਾ। ਤਾਂ ਵਿਦਿਆਰਥੀਆਂ ਲਈ ਹੋ ਗਿਆ ਵਧੀਆ। ਹੁਣ ਨੌਕਰੀ ਪੇਸ਼ਾ ਸੁਣੋ। ਨੌਕਰੀ ਪੇਸ਼ਾ ਦੇ ਲਈ ਸ਼ਨੀ ਨਿਕਲ ਜਾਏਗਾ ਜੀ ਤੁਹਾਡੇ ਦਸਵੇਂ ਸਥਾਨ, ਸੌਰੀ ਰਾਹੂ ਨਿਕਲ ਜਾਏਗਾ ਦਸਵੇਂ ਸਥਾਨ ਚੋਂ, ਸ਼ਨੀ ਆ ਜਾਏਗਾ ਇੱਥੇ। ਸ਼ਨੀ ਤੁਹਾਡੇ ਕਰਮ ਕਿਸਮਤ ਦਾ ਮਾਲਕ ਹੈ, ਤਾਂ ਸ਼ਨੀ ਤੁਹਾਨੂੰ ਸਟੇਬਿਲਿਟੀ ਵਾਲਾ ਕੰਮ ਦੇਣ ਵਾਲਾ ਹੈ। ਨੌਕਰੀ ਕਰਨ ਵਾਲਿਆਂ ਨੇ ਸੂਰਜ ਦੇ ਹਿਸਾਬ ਨਾਲ ਤੇ ਬੁੱਧ ਦੇ ਹਿਸਾਬ ਦੇ ਨਾਲ ਕਦੇ-ਕਦੇ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਕੀ ਕਰਦੇ ਰਹਿਣਾ ਹੈ, ਕਿਸੇ ਮਜ਼ਦੂਰ ਨੂੰ ਖਾਣਾ ਖਿਲਾਉਂਦੇ ਰਹਿਣਾ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਤਕਰੀਬਨ ਉਹਨਾਂ ਦੀ ਜੋ ਤਕਰੀਬਨ ਆਪਾਂ ਕਹਿ ਦਈਏ ਕਿ ਵਿਦੇਸ਼ ਜਾਣ ਵਾਲੇ ਆ ਜਾਂ ਤੁਹਾਨੂੰ ਸਟੱਡੀ ਲਈ ਅੱਗੇ ਵਧਣਾ ਚਾਹੁੰਦੇ ਆ ਜਾਂ ਬਿਜ਼ਨਸ ਕਰਨਾ ਚਾਹੁੰਦੇ ਆ। ਤਾਂ ਸੁਣੋ, ਬਿਜ਼ਨਸ ਤੇ ਕੰਮਕਾਰ ਕਰਨ ਵਾਲਿਆਂ ਦੇ ਲਈ ਇਹ ਸਾਲ ਬਹੁਤ ਸ਼ੁਭ ਜਾਣ ਵਾਲਾ ਹੈ। ਪਿੱਤਲ ਦੀ ਗੜਵੀ ਵਿੱਚ ਗੰਗਾ ਜਲ ਘਰ ਰੱਖ ਲਿਓ, ਬੜਾ ਵਧੀਆ ਰਹੇਗਾ। ਨਾਲ ਹੀ ਵਿਦੇਸ਼ ਯਾਤਰਾ ਤੁਹਾਡੀ ਰੁਕੀ ਹੋਈ ਸੀ ਤਾਂ ਇਸ ਸਾਲ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਨੇ ਕਾਫੀ ਵਿਦੇਸ਼ ਯਾਤਰਾ ਕਰਨੀ। ਉਹ ਕਿਉਂ? ਕਿਉਂਕਿ ਤੀਜਾ ਹਿੰਮਤ ਦੇ ਖਾਨੇ 'ਚ ਕੇਤੂ ਬੈਠ ਜਾਏਗਾ, ਬਸ ਐਂ ਹੀ ਲੱਗੇਗਾ ਅੱਜ ਇੱਧਰ ਚਲੇ ਜਾਂਦੇ ਆ ਜਾਂ ਇੱਧਰ ਚਲੇ ਜਾਂਦੇ ਹਾਂ, ਬਸ ਘੁਮਾਏਗਾ ਇਹ ਤੁਹਾਨੂੰ ਥੋੜਾ ਜਿਹਾ, ਤੇ ਘੁੰਮਣ ਘੇਰੀਆਂ ਦੇ ਵਿੱਚ ਯਾਤਰਾ ਹੋ ਜਾਏਗੀ ਤੇ ਤੁਹਾਡੇ ਮਨਪਸੰਦ ਚੀਜ਼ਾਂ ਵੀ ਤੁਹਾਨੂੰ ਮਿਲ ਜਾਣਗੀਆਂ। ਯਾਨੀ ਜੋ ਤੁਸੀਂ ਚਾਹੁੰਦੇ ਸੀ ਤਾਂ ਮੰਨ ਲਓ ਇਸ ਸਾਲ ਤੁਹਾਨੂੰ ਮਿਲਣ ਵਾਲਾ। ਸਭ ਤੋਂ ਵਧੀਆ ਤੇ ਤੁਹਾਡੇ ਦੇਖੋ ਲਗਨ 'ਚ ਬ੍ਰਹਿਸਪਤ ਆ ਰਿਹਾ, ਹੋਰ ਤੁਹਾਨੂੰ ਕੀ ਚਾਹੀਦਾ ਹੈ? ਦੇਵਗੁਰੂ ਬ੍ਰਹਿਸਪਤ ਹੈ, ਉਹ ਲਗਨ 'ਚ ਬੈਠ ਕੇ ਸਭ ਕੁਝ ਅੱਛਾ ਕਰ ਦੇਗਾ, ਸ਼ਾਂਤਮਈ ਜ਼ਿੰਦਗੀ ਦੇ ਸਕਦਾ ਹੈ ਅਗਰ ਬ੍ਰਹਿਸਪਤ ਦੀ ਐਨਰਜੀ ਨੂੰ ਤੁਸੀਂ ਸ਼ੁਭ ਰੱਖਦੇ ਹੋ। ਇੱਕ ਗੱਲ ਹੋਰ ਧਿਆਨ ਨਾਲ ਸੁਣੋ, ਆ ਰਿਹਾ ਬ੍ਰਹਿਸਪਤ ਠੀਕ ਗੱਲ ਹੈ, ਆ ਕੇ ਕੀ ਕਰੇਗਾ? ਇਹ ਨਹੀਂ ਹੈ ਕਿ ਆਪਣੀ ਮਸਤੀ ਦੇ ਵਿੱਚ ਤੁਸੀਂ ਅੱਖਾਂ ਬੰਦ ਕਰਕੇ ਬੈਠੋ ਤੇ ਤੁਹਾਡੇ ਹੱਥ ਅੱਡੇ ਹੋਏ ਆ ਤੇ ਵਿੱਚ ਕੁਝ ਗਿਆ ਜਾਣਾ, ਐਦਾਂ ਕੁਝ ਨਹੀਂ ਹੋਣਾ। ਗ੍ਰਹਿਾਂ ਨੂੰ ਸ਼ੁਭ ਕਰਨਾ ਪੈਂਦਾ, ਸ਼ੁੱਧ ਕਰਨਾ ਪੈਂਦਾ ਸਾਨੂੰ, ਤਾਂ ਹੀ ਇਹਨਾਂ ਦੀ ਐਨਰਜੀ ਸ਼ੁਭ ਮਿਲਦੀ ਹੈ। ਉਹ ਕਦੋਂ ਮਿਲਦੀ ਹੈ? ਜਦੋਂ ਅਸੀਂ ਆਪਣੀ ਨੀਅਤ ਤੇ ਆਪਣੇ ਸਿਤਾਰਿਆਂ ਨੂੰ ਬਿਲਕੁਲ ਸਹੀ ਰੱਖਦੇ ਹਾਂ। ਤਾਂ ਕੋਸ਼ਿਸ਼ ਕਰਨੀ ਹੈ ਜਦੋਂ ਬ੍ਰਹਿਸਪਤ ਲਗਨ ਵਿੱਚ ਆਏਗਾ ਤਕਰੀਬਨ ਚੌਦਾਂ ਮਈ ਤੋਂ ਬਾਅਦ ਇੱਕ ਹਰੇ ਰੰਗ ਦਾ ਕੱਪੜਾ ਗੰਗਾ ਜਲ ਨਾਲ ਧੋ ਕੇ ਜਾਂ ਪੀਲੇ ਰੰਗ ਦਾ ਕੱਪੜਾ ਗੰਗਾ ਜਲ ਨਾਲ ਧੋ ਕੇ ਤੁਸੀਂ ਵੀ ਆਪਣੇ ਕੋਲ ਰੱਖਣਾ ਹੈ। ਕੱਪੜਾ ਬੁੱਧ ਦਾ ਬ੍ਰਹਿਸਪਤ ਦੀ ਐਨਰਜੀ ਨੂੰ ਸ਼ੁਭ ਕਰੇਗਾ ਤੇ ਬਲੇਸਿੰਗ ਮਿਲੇਗੀ। ਠੀਕ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਇਸ ਸਾਲ ਕਿਹੜੇ ਮਹੀਨੇ ਤੁਹਾਡੇ ਸ਼ੁਭ ਰਹਿਣ ਵਾਲੇ। ਵੈਸੇ ਤਾਂ ਦੇਖੋ ਸਾਰਾ ਸਾਲ ਹੀ ਪਰਮਾਤਮਾ ਕਰੇ ਤੁਹਾਡੇ ਲਈ ਸ਼ੁਭ ਰਹੇ, ਪਰ ਜਦੋਂ ਸੂਰਜ ਉੱਚਦਾ ਹੋਏਗਾ, ਬੁੱਧ ਉਹਦੇ ਨਾਲ ਜਾਏਗਾ, ਉਦੋਂ ਉਦੋਂ ਤੁਹਾਨੂੰ ਅਪ੍ਰੈਲ ਦਾ ਮਹੀਨਾ ਬਹੁਤ ਅੱਛਾ ਜਾਏਗਾ। ਨਾਲ ਹੀ ਜੇ ਗੱਲ ਕਰੀਏ ਆਪਾਂ ਤਾਂ ਮਈ ਮਈ ਤੋਂ ਬਾਅਦ ਜੂਨ, ਜੂਨ ਦਾ ਮਹੀਨਾ ਤੁਹਾਡੇ ਲਈ ਬਹੁਤ ਸ਼ੁਭ ਜਾਏਗਾ, ਕਿਉਂਕਿ ਮਈ ਵਿੱਚ ਤੁਹਾਡੇ ਸੂਰਜ ਬਾਰਾਂ ਆਏਗਾ ਤੇ ਥੋੜੀ ਦਿਮਾਗੀ ਖੱਜਲ ਖੁਆਰੀ ਦੇਵੇਗਾ, ਤੇ ਜੂਨ ਮਹੀਨੇ ਵਿੱਚ ਬਹੁਤ ਅੱਛਾ। ਵੈਸੇ ਸੂਰਜ ਦਾ ਰਾਸ਼ੀ ਪਰਿਵਰਤਨ ਜਦੋਂ ਜਦੋਂ ਹੁੰਦਾ, ਜਿਹੜੇ ਜਿਹੜੇ ਗ੍ਰਹਿ ਤੋਂ ਜਾਂਦਾ, ਤਾਂ ਆਪਾਂ ਤੁਹਾਨੂੰ ਉਸ ਬਾਰੇ ਹਰ ਰੋਜ਼ ਵੀਡੀਓ ਪਾਉਂਦੇ ਆ, ਪਰ ਫਿਰ ਵੀ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਤਕਰੀਬਨ ਅਗਲੇ ਸਾਲ ਜਦੋਂ ਰਾਹੂ ਕੇਤੂ ਤੋਂ ਕ੍ਰਾਸਿੰਗ ਹੋਏਗੀ, ਜਿਵੇਂ ਕਿ ਅਗਸਤ ਅਗਸਤ ਦਾ ਮਹੀਨਾ ਤੁਹਾਡੇ ਲਈ ਥੋੜਾ ਜਿਹਾ ਸਿਹਤ ਨੂੰ ਸੰਭਾਲਣ ਵਾਲਾ, ਬਜ਼ੁਰਗਾਂ ਦੀ ਸਿਹਤ ਦੇ ਪ੍ਰਤੀ ਸਤਰਕ ਤੁਹਾਨੂੰ ਰਹਿਣਾ ਪਵੇਗਾ, ਠੀਕ ਹੈ। ਤੇ ਹੁਣ ਆਪਾਂ ਦੱਸਦੇ ਹਾਂ ਇਹਨਾਂ ਦਾ ਸ਼ੁਭ ਰੰਗ। ਸ਼ੁਭ ਰੰਗ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਗ੍ਰੇ ਕਲਰ ਰਹੇਗਾ, ਹਲਕਾ ਜਿਹਾ ਅਸਮਾਨੀ ਕਲਰ ਰਹੇਗਾ ਤੇ ਨਾਲ ਤੁਸੀਂ ਪਹਿਨ ਸਕਦੇ ਹੋ ਜਾਮਨੀ ਕਲਰ, ਤਾਂ ਇਸ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਸਕਦੇ ਹੋ। ਕਿਹੜਾ ਕਲਰ ਨਹੀਂ ਪਾਉਣਾ? ਰੈੱਡ ਕਲਰ ਨਹੀਂ ਪਾਉਣਾ ਇਸ ਸਾਲ। ਅਗਲੀ ਗੱਲ, ਇਸ ਸਾਲ ਦਾ ਸ਼ੁਭ ਸਟੋਨ ਤੁਹਾਡੇ ਲਈ ਕਿਹੜਾ ਰਹੇਗਾ? ਪੁਖਰਾਜ। ਪੁਖਰਾਜ ਨਗ ਪਾਉਣਾ ਤੁਹਾਡੇ ਲਈ ਬਹੁਤ ਸ਼ੁਭ। ਅਗਰ ਤੁਹਾਡੀ ਰਾਸ਼ੀ ਦਾ ਮਾਲਕ ਬੁੱਧ ਰਾਹੂ ਨਾਲ ਹੈ ਜਾਂ ਸ਼ਨੀ ਨਾਲ ਹੈ, ਜਾਂ ਕੋਈ ਆਪਾਂ ਕਹਿ ਦਈਏ ਕਿ ਇਸ ਦੀ ਸ਼ੁਭਤਾ ਤੁਹਾਨੂੰ ਨਹੀਂ ਮਿਲ ਰਹੀ, ਤਾਂ ਤੁਸੀਂ ਪੰਨਾ ਵੀ ਪਾ ਸਕਦੇ ਹੋ, ਪਰ ਪੰਨਾ ਤੁਸੀਂ ਰਿੰਗ ਫਿੰਗਰ 'ਚ ਨਾ ਪਾਇਓ, ਇਸ ਨੂੰ ਤੁਸੀਂ ਚੀਚੀ 'ਚ ਪਾਇਓ, ਕਿਉਂਕਿ ਸਿਰਫ ਅਸੀਂ ਬੁੱਧ ਦੀ ਦਿਮਾਗ ਨੂੰ ਪਾਵਰ ਦੇਣੀ ਹੈ, ਸੂਰਜ ਦੀ ਪਾਵਰ ਬ੍ਰਹਿਸਪਤ ਨੇ ਸ਼ੁਭ ਕਰ ਦੇਣੀ ਹੈ। ਪਹਿਲੀ ਉਂਗਲੀ ਦੇ ਵਿੱਚ ਸੋਨੇ 'ਚ ਤੁਸੀਂ ਪੁਖਰਾਜ ਪਾ ਸਕਦੇ ਹੋ। ਮਈ ਤੋਂ ਬਾਅਦ ਜ਼ਿਆਦਾ ਸ਼ੁਭ ਕਰੇਗਾ, ਪਰ ਸ਼ੁਰੂ ਫਰਵਰੀ ਵਿੱਚ ਵੀ ਤੁਸੀਂ ਇਸ ਨੂੰ ਪਾ ਸਕਦੇ ਹੋ, ਉਸ ਦੀ ਐਨਰਜੀ ਇਸ ਜਗ੍ਹਾ ਤੇ ਆਣੀ ਸ਼ੁਰੂ ਹੋ ਜਾਏਗੀ। ਅਗਰ ਤੁਹਾਡੀ ਉਮਰ ਜ਼ਿਆਦਾ ਹੈ, ਮਤਲਬ ਤੁਸੀਂ ਪੈਂਤੀ ਚਾਲੀ ਸਾਲ ਤੋਂ ਜ਼ਿਆਦਾ ਹੋ, ਤਾਂ ਤੁਸੀਂ ਇੱਕ ਸ਼ਨੀ ਚੇਂਜ ਹੋ ਜਾਏਗਾ ਜਦੋਂ ਮਾਰਚ ਤੋਂ ਹੀ ਤਕਰੀਬਨ ਸ਼ਨੀ ਉਨੱਤੀ ਮਾਰਚ ਤੋਂ ਚੇਂਜ ਹੋ ਰਿਹਾ, ਤਾਂ ਤੁਸੀਂ ਨੀਲਮ ਸਟੋਨ ਵੀ ਪਾ ਸਕਦੇ ਹੋ ਜੋ ਤੁਹਾਡੀ ਕਿਸਮਤ ਤੇ ਕਰਮ ਦਾ ਮਾਲਕ ਹੈ। ਇਹ ਸੀ ਤੁਹਾਡੇ ਲਈ ਸ਼ੁਭ ਸਟੋਨ। ਸ਼ੁਭ ਰੰਗ ਵੀ ਆਪਾਂ ਤੁਹਾਨੂੰ ਦੱਸ ਦਿੱਤਾ, ਕਿਹੜੇ ਮਹੀਨੇ ਤੁਹਾਡੇ ਲਈ ਸ਼ੁਭ ਰਹਿਣਗੇ ਇਹ ਵੀ ਦੱਸ ਦਿੱਤਾ। ਤੇ ਹੁਣ ਮੇਨ ਗੱਲ ਜਿਹੜੀ ਆਪਾਂ ਤੁਹਾਨੂੰ ਹਰ ਸਾਲ ਦੱਸਦੇ ਹਾਂ ਪ੍ਰੋਗਰਾਮ ਦੇ ਅਖੀਰ ਵਿੱਚ ਕਿ ਕੀ ਕਰਨਾ ਤੁਹਾਡੇ ਲਈ ਜ਼ਿਆਦਾ ਸ਼ੁਭ ਰਹਿਣ ਵਾਲਾ ਹੈ ਤੇ ਇਸ ਸਾਲ ਤੁਹਾਡੇ ਕਿਹੜੇ ਹੋਰ ਕੰਮ ਸ਼ੁਭ ਹੋ ਸਕਦੇ ਆ। ਪਹਿਲੀ ਗੱਲ, ਵਿਆਹ ਸ਼ਾਦੀ ਹੋ ਸਕਦੀ ਹੈ ਅਗਰ ਤੁਹਾਡੀ ਉਮਰ ਹੈ। ਦੂਜੀ, ਵਿਦੇਸ਼ ਯਾਤਰਾ ਤੁਹਾਡੀ ਇਸ ਸਾਲ ਹੋਣੀ ਚਾਹੀਦੀ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ। ਤੀਜਾ, ਤੁਹਾਨੂੰ ਕੋਈ ਡਿਗਰੀ ਵਗੈਰਾ ਮਿਲ ਸਕਦੀ ਹੈ, ਕੋਈ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪੜ੍ਹਾਈ ਕਰਨੀ ਹੈ ਤਾਂ ਡਿਗਰੀ ਤੁਹਾਨੂੰ ਇਸ ਸਾਲ ਮਿਲ ਜਾਏਗੀ। ਚੌਥੀ ਗੱਲ ਸਭ ਤੋਂ ਵਧੀਆ ਜੋ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਉਹ ਇਹ ਹੈ, ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲੇ ਅਗਰ ਵਿਦੇਸ਼ 'ਚ ਰਹਿੰਦੇ ਨੇ ਤਾਂ ਉਹਨਾਂ ਦੀ ਸੈਟਲਮੈਂਟ ਇਸ ਸਾਲ ਬੜੀ ਅੱਛੀ ਹੋ ਜਾਏਗੀ। ਸ਼ਨੀ ਦਸਵੇਂ ਬੈਠ ਕੇ ਤੁਹਾਨੂੰ ਸਟੇਬਿਲਿਟੀ ਦੇਵੇਗਾ, ਬ੍ਰਹਿਸਪਤ ਲਗਨ 'ਚ ਬੈਠ ਕੇ ਬਲੈਸਿੰਗ ਤੇ ਸੱਤਵੇਂ ਖਾਨੇ ਦੇ ਮਾਲਕ ਦੀ ਪਾਵਰ ਨੂੰ ਵਧਾਏਗਾ। ਤਾਂ ਇਸ ਕਰਕੇ ਇਸ ਸਾਲ ਤੁਹਾਡੇ ਇਹ ਇਹ ਕੰਮ ਹੋਣ ਵਾਲੇ ਆ। ਮਿਥੁਨ ਰਾਸ਼ੀ ਤੇ ਮਿਥੁਨ ਲਗਨ ਵਾਲਿਆਂ ਦਾ ਇਹ ਸਾਲ ਬਹੁਤ ਹੀ ਸ਼ੁਭ ਜਾਵੇ।
ਧਿਆਨ ਰੱਖਣ ਵਾਲੀ ਗੱਲ ਬਸ ਇਹ ਆ ਕਿ ਸੰਭਲ ਕੇ ਚੱਲਣਾ ਹੈ, ਆਪਣੇ ਸਿਤਾਰਿਆਂ ਨੂੰ ਸ਼ੁਭ ਰੱਖਣਾ ਹੈ। ਮਿਥੁਨ ਲਗਨ ਮਿਥੁਨ ਰਾਸ਼ੀ ਵਾਲਿਆਂ ਨੇ ਮਨ ਜਾਨੀ ਦੂਸਰੇ ਖਾਨੇ ਦਾ ਮਾਲਕ ਚੰਦਰ ਹੈ। ਚੰਦਰ ਢਾਈ ਦਿਨ ਬਾਅਦ ਰਾਸ਼ੀ ਪਰਿਵਰਤਨ ਕਰ ਜਾਂਦਾ ਏ, ਤਾਂ ਕੁਦਰਤ ਨੇ ਉੱਪਰ ਦਿਮਾਗ ਦਿੱਤਾ, ਦਿਮਾਗ ਨਾਲ ਚੱਲੋਗੇ ਤਾਂ ਜ਼ਿਆਦਾ, ਜਾਨੀ ਵਕੀਲ ਬਣ ਕੇ ਚੱਲੋਗੇ ਤਾਂ ਜ਼ਿਆਦਾ ਸਕਸੈਸ ਪਾਓਗੇ। ਮੈਥ ਦਿਮਾਗ ਦਾ ਜ਼ਿਆਦਾ ਚਲਾਓਗੇ ਤਾਂ ਦੁਨੀਆਦਾਰੀ ਦੇ ਉਲਝੇਵਿਆਂ ਤੋਂ ਬਚੇ ਰਹੋਗੇ। ਅਗਰ ਮਨ ਦੁਆਰਾ ਫੈਸਲੇ ਕਰੋਗੇ ਤਾਂ ਸਿਰਫ ਪੈਸਾ ਪੈਸਾ ਕਰਕੇ ਪੈਸੇ ਦੀ ਵਜ੍ਹਾ ਨਾਲ ਭੈਣ ਭਾਈਆਂ ਨਾਲ ਉਲਝੇਵੇਂ ਵੱਧ ਜਾਣਗੇ। ਠੀਕ, ਤਾਂ ਕੀ ਗੱਲ ਹੋਈ? ਤੁਹਾਡੇ ਆਪਣੇ ਹੱਥ ਵਿੱਚ ਹੋਇਆ, ਆਪਣੇ ਸਿਤਾਰਿਆਂ ਨੂੰ, ਆਪਣੇ ਗ੍ਰਹਿਾਂ ਨੂੰ ਸਹੀ ਕਰਕੇ ਕੁਦਰਤੀ ਤੌਰ ਤੇ ਗ੍ਰਹਿਾਂ ਮੁਤਾਬਕ ਚੱਲਣਾ। ਠੀਕ, ਅਗਰ ਤੁਸੀਂ ਇਹ ਚੱਲਦੇ ਹੋ ਤਾਂ ਸੱਚ ਜਾਣੋ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਇੱਕ ਗੱਲ ਹੋਰ, ਅਗਰ ਕਿਸੇ ਤਰ੍ਹਾਂ ਲੱਗੇ ਕਿ ਜਦੋਂ ਦਾ ਲਗਨ ਵਿੱਚ ਬ੍ਰਹਿਸਪਤ ਆਇਆ ਪਰੇਸ਼ਾਨੀ ਦੇ ਰਿਹਾ ਏ, ਤਾਂ ਤੁਸੀਂ ਕੀ ਕਰਨਾ ਏ, ਇੱਕ ਸੋਨੇ ਦੀ ਚੇਨ ਗਲ 'ਚ ਪਾ ਲੈਣੀ ਹੈ। ਯਾਨੀ ਆਪਾਂ ਇੱਕ ਸੋਨੇ ਦੀ ਚੇਨ ਜਦੋਂ ਗਲ 'ਚ ਪਾਉਂਦੇ ਹਾਂ ਤਾਂ ਬ੍ਰਹਿਸਪਤ ਕਾਇਮ ਹੋ ਜਾਂਦਾ ਏ, ਜੋ ਕਿ ਸਾਡੇ ਲਗਨ ਰਾਸ਼ੀ ਵਿੱਚ ਸਾਨੂੰ ਆ ਕੇ ਵੀ ਪਾਵਰ ਨਹੀਂ ਦੇ ਰਿਹਾ ਸੀ। ਠੀਕ ਹੈ, ਬਾਕੀ ਮੈਂ ਤੁਹਾਨੂੰ ਦੱਸਿਆ ਸੀ ਦੂਸਰੀ ਪਹਿਲੀ ਵੀਡੀਓ ਵਿੱਚ ਵੀ ਕਿ ਮੈਂ ਤੁਹਾਨੂੰ ਅਲੱਗ ਤੋਂ ਇੱਕ ਵੀਡੀਓ ਪਾਉਂਗੀ ਜਿਸ ਵਿੱਚ ਬੁੱਧ ਦੇ ਉਪਾਅ, ਬ੍ਰਹਿਸਪਤ ਦੇ ਉਪਾਅ, ਕੇਤੂ ਦੇ ਉਪਾਅ, ਇਸ ਸਾਲ ਵਿੱਚ ਕਿਸ ਰਾਸ਼ੀ ਵਿੱਚ ਬੈਠਾ ਤੇ ਕੀ ਕੀ ਕਰ ਸਕਦੇ ਹੋ, ਉਹ ਅਲੱਗ ਤੋਂ ਆਪਾਂ ਨਿਊ ਇਅਰ ਤੇ ਵੀਡੀਓ ਤੁਹਾਨੂੰ ਪਾ ਦੇਵਾਂਗੇ। ਉਸ ਤੋਂ ਬਾਅਦ ਜਨਵਰੀ ਦੇ ਵਿੱਚ ਹੀ ਪਾ ਦਾਂਗੇ। ਫਿਲਹਾਲ ਮੈਂ ਤੁਹਾਨੂੰ ਸਿਰਫ ਰਾਸ਼ੀਆਂ ਦੀ ਵੀਡੀਓ ਪਾ ਰਹੀ ਹਾਂ। ਜਿਨ੍ਹਾਂ ਜਿਨ੍ਹਾਂ ਦੀ ਮਿਥੁਨ ਰਾਸ਼ੀ ਹੈ ਉਹ ਜ਼ਰੂਰ ਦੇਖੋ ਤੇ ਤਰਕ ਤੇ ਸਾਇੰਸ ਮੁਤਾਬਕ ਚੱਲੋ। ਠੀਕ, ਸਮਾਂ ਇਜਾਜ਼ਤ ਦਾ ਜੀ ਆਪ ਸਭ ਦਾ, ਖਾਸ ਤੌਰ ਤੇ ਮਿਥੁਨ ਰਾਸ਼ੀ, ਵੈਸੇ ਸਾਰਿਆਂ ਦਾ ਹੀ ਇਹ ਸਾਲ ਬਹੁਤ ਹੀ ਸ਼ੁਭ ਜਾਵੇ, ਬਹੁਤ ਸ਼ੁਭ ਜਾਵੇ। ਪਰਮਾਤਮਾ ਕਰੇ ਜੋ ਚੀਜ਼ਾਂ ਇਸ ਸਾਲ ਛੁੱਟ ਗਈਆਂ ਨੇ ਉਹ ਤੁਹਾਡੇ ਲਈ ਬਹੁਤ ਕਾਮਯਾਬੀ ਤੁਹਾਨੂੰ ਦੇ ਹੀ ਦੇਣ, ਚੱਲ ਪੈਣ, ਕਿਉਂਕਿ ਕਿਹੜਾ ਦੁਨੀਆ 'ਚ ਵਾਰ-ਵਾਰ ਆਉਣਾ ਹੈ, ਹਨਾ। ਤੇ ਪਰਮਾਤਮਾ ਕਰੇ ਇਹ ਵੀਹ ਸੌ ਪੱਚੀ ਜਿਸ ਦਾ ਨੰਬਰ ਨੌ ਹੈ ਤੇ ਨੌ ਨੰਬਰ ਮੰਗਲ ਦਾ ਹੈ, ਜਿਸ ਦੀ ਬੁੱਧ ਨਾਲ ਬਣਦੀ ਕੋਈ ਨਹੀਂ, ਪਰ ਬ੍ਰਹਿਸਪਤ ਤੁਹਾਨੂੰ ਬਚਾ ਰਵੇਗਾ। ਇਸ ਕਰਕੇ ਆਪਾਂ ਨੰਬਰ ਬਾਰੇ ਕੋਈ ਜ਼ਿਆਦਾ ਚਰਚਾ ਨਹੀਂ ਕੀਤੀ। ਤਾਂ ਆਪਾਂ ਤੁਹਾਨੂੰ ਬੁੱਧ ਦੀ ਤੇ ਬ੍ਰਹਿਸਪਤ ਦੀ ਪਾਵਰ ਨੂੰ ਵਧਾਉਣਾ ਹੈ, ਮੰਗਲ ਨੂੰ ਆਪਾਂ ਛੇੜਨਾ ਹੀ ਕੋਈ ਨਹੀਂ। ਅਗਰ ਵਧੀਆ ਜਾ ਰਿਹਾ ਤਾਂ ਬਹੁਤ ਵਧੀਆ, ਕਿਉਂਕਿ ਅਸੀਂ ਵਧੀਆ ਤਾਂ ਸਭ ਕੁਝ ਵਧੀਆ। ਠੀਕ, ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।